ਸਾਈਡ ਉਹ ਟੀਮ ਜਿਹੜੀ ਭਾਣੋਕੀ ਦੀ। ਲਓ ਵੇਖਦੇ ਕਿ ਮੁੰਡਾ ਇੱਕ ਪਾਸੇ ਭਾਣੋਕੀ ਵਾਲਾ ਟਰਾਈ ਕਰ ਰਿਹਾ ਹੈ। ਨੰਬਰ ਜਿਹੜਾ ਉਹ ਵੇਖਦੇ ਕਿ ਨਿਮਾਜੀਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਇਸ ਪਿੰਡ ਦਾ ਮੇਰੇ ਵੀਰੋ ਨਿਮਾਜੀਪੁਰੀਏ ਪੰਮੇ ਦੇ ਜੋ ਕਬੱਡੀ।
ਨਗਰ ਨਿਵਾਸੀ ਜਥੇਦਾਰ ਸਰਦਾਰ ਸੁਲੱਖਣ ਸਿੰਘ ਜੀ ਨਾਲ ਹੈ, ਪਰਮਜੀਤ ਸਿੰਘ ਜੀ ਬੰਮਾ ਕੋਚ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵੱਡੀ
ਜੀ ਆਓ ਤੁਸੀਂ ਵੀ, ਜਿਨ੍ਹਾਂ ਵੱਲੋਂ ਅੱਜ ਲੰਗਰ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਸਰਪੰਚ ਨਵਿੰਦਰ ਸਿੰਘ ਜੀ ਹੁਣਾਂ ਦਾ ਨਾਲ। ਮੇਰੇ ਮਿੱਤਰੋ, ਇਹ ਬੀਤਿਆ ਹੋਇਆ ਸਮਾਂ, ਇਹ ਯਾਦਗਾਰੀ ਲਈ ਸਾਂਭ ਕੇ ਰੱਖ ਲਈ ਫੋਟੋ ਦੋਨਾਂ ਦੀ। ਬੀਤਿਆ ਸਮਾਂ ਸ਼ੀਸ਼ਾ ਕਦੇ ਦਿਖਾਉਂਦਾ ਨਹੀਂ ਹੁੰਦਾ।
ਨਿਮਾਜੀਪੁਰ ਪਿੰਡ ਦੇ ਵਿੱਚ ਲੱਗੀਆਂ ਹੋਈਆਂ ਮਾਂ ਖੇਡ ਕਬੱਡੀ ਦੀਆਂ ਰੌਣਕਾਂ, ਪੇਂਡੂ ਦੁਆਬਾ ਲੀਗ ਦਾ ਜਿਹੜਾ ਬੜਾ ਚੋਟੀ ਦਾ ਕੱਪ ਚੱਲ ਰਿਹਾ ਹੈ। ਔਰ ਮੇਰੇ ਵੀਰੋ, ਇਧਰਲੇ ਪਾਸੇ ਗਰਾਊਂਡ ਦੇ ਵੱਲ ਝਾਤ ਮਾਰੀਏ, ਦੋ ਟੀਮਾਂ ਖੇਡ ਰਹੀਆਂ ਨੇ। ਇੱਕ ਪਾਸੇ ਟੀਮ ਜਿਹੜੀ ਸ਼੍ਰੀ ਗੁਰੂ ਨਾਨਕ ਦੇਵ ਜੀ ਸਪੋਰਟਸ ਕਲੱਬ ਨਿਮਾਜੀਪੁਰ ਦੀ ਤੇ ਦੂਜੇ ਪਾਸੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਤੇ ਭਾਣੋਕੀ ਦੀ ਟੀਮ ਖੇਡ।
ਰਵਿੰਦਰ ਸਾਹਿਬ।
ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਸਮੇਂ ਸਮੇਂ ਦੇ ਨਾਲ ਇਸ ਨਗਰ ਦੇ ਵਿੱਚ ਕਬੱਡੀ ਦੇ ਜਿੰਨੇ ਰੁਸਤਮ ਖਿਡਾਰੀ ਹੋਏ ਨੇ, ਉਹ ਕਬੱਡੀ ਦੇ ਵਿੱਚ ਸੁਪਰ।
ਰਾਣਾ ਦਿਓਲ ਜੀ ਬਨਵਾਲੀਪੁਰ, ਸਾਡੇ ਸੀਨੀਅਰ ਅਫੀਸ਼ੀਅਲ ਨੇ, ਪਹਿਲਿਆਂ ਤੋਂ ਸਾਡੇ ਨਾਲ ਜੁੜੇ ਹੈ। ਸਾਡੇ ਜਸਪਾਲ ਸਿੰਘ ਜੀ ਰਾਣਾ ਜੀ ਬਨਵਾਲੀਪੁਰ ਵਾਲੇ, ਦੁਆਬਾ ਪੇਂਡੂ ਨਾਲ ਤੋਂ ਬਾਅਦ ਚ ਫੱਟੇ ਜੀ।
ਦਾ ਕਲੱਬਾਂ ਦਾ ਤੇ ਆਹ ਮੁੰਡਾ ਕਹਿੰਦੇ ਬੈਸਟ ਬਣਿਆ, ਆਹ ਮੁੰਡਾ ਕਹਿੰਦੇ ਬੈਸਟ ਬਣਿਆ। ਜੀਤਾ ਮੋਢੀਆਂ ਵਾਲਾ, ਉਹਦਾ ਸੁਪੁੱਤਰ ਖੇਡ ਮੈਦਾਨ 'ਚ। ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਦੂਜੇ ਪਾਸੇ ਹਰਵਿੰਦਰ ਸਿੰਘ।
ਜੀ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪੰਚਾਇਤ ਪਿੰਡ ਨਿਮਾਜੀਪੁਰ ਸਪੋਰਟਸ ਕਲੱਬ ਦੇ ਸਹਿਯੋਗ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਸਾਡਾ 28ਵਾਂ ਟੂਰਨਾਮੈਂਟ, ਕਬੱਡੀ ਟੂਰਨਾਮੈਂਟ ਹੋ ਰਿਹਾ ਹੈ। ਅਸੀਂ ਸਾਰੇ ਪਿੰਡ ਵੱਲੋਂ ਸਾਰੇ ਜਿੰਨੇ ਪਤਵੰਤੇ ਸੱਜਣ ਆਏ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਸਾਰੇ ਇਲਾਕੇ ਦੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਆ, ਉਹਨਾਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਸਾਨੂੰ ਅੱਜ ਬਹੁਤ ਖੁਸ਼ੀ ਹੈ ਕਿ ਸਾਡਾ 28ਵਾਂ ਟੂਰਨਾਮੈਂਟ ਕਬੱਡੀ ਕੱਪ ਹੋ ਰਿਹਾ ਹੈ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਹੈ, ਪੱਤਰਕਾਰਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਦੀ ਰੌਣਕ ਨੂੰ ਵਧਾਇਆ ਹੈ। ਸੋ ਸਾਰਿਆਂ ਹੀ ਇਲਾਕੇ ਦੇ ਨਿਵਾਸੀਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਗ੍ਰਾਮ ਪੰਚਾਇਤ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ?
ਗ੍ਰਾਮ ਪੰਚਾਇਤ ਔਰ NRI ਦਾ ਬਹੁਤ ਜ਼ਿਆਦਾ ਵੱਡਾ ਸਹਿਯੋਗ ਹੈ। ਸਾਡੇ ਪਿੰਡ ਦੇ ਸਰਦਾਰ ਬਖਸ਼ੀਸ਼ ਸਿੰਘ ਜੀ ਹਾਲੈਂਡ ਵਾਲੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਉਹ NRI ਵੀਰਾਂ ਦਾ ਵੀ ਸਾਡਾ ਬਹੁਤ ਸਹਿਯੋਗ ਹੈ। ਗ੍ਰਾਮ ਪੰਚਾਇਤ ਦਾ, ਨਗਰ ਨਿਵਾਸੀਆਂ ਦਾ ਪੂਰਾ ਸਹਿਯੋਗ ਹੈ। ਉਹ ਜੋ ਸਾਡਾ ਅੱਜ ਟੂਰਨਾਮੈਂਟ ਸੰਪੰਨ ਹੋ ਰਿਹਾ ਹੈ। ਸੋ ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਸੰਗਤਾਂ ਵੀ ਦੂਰੋਂ ਦੂਰੋਂ ਆ ਰਹੀਆਂ, ਠੀਕ ਹੈ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਹੋਏ?
ਉਹਨਾਂ ਵਾਸਤੇ ਸਾਡੇ ਨਗਰ ਵੱਲੋਂ ਚਾਹ ਪਾਣੀ ਦੇ ਲੰਗਰ ਚੱਲ ਰਿਹਾ, ਗੁਰੂ ਕਾ ਲੰਗਰ ਵੀ ਟੁੱਟ ਵਰਤੇਗਾ। ਸੋ ਬਹਿਣ ਵਾਸਤੇ ਵੀ ਬਹੁਤ ਪ੍ਰਬੰਧ ਕੀਤੇ ਗਏ ਹਨ। ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਉਹਨਾਂ ਦੇ ਨਾਲ ਸਾਡੀ ਵੀਰ
ਹਾਂਜੀ, ਕੀ ਨਾਂ ਜੀ ਆਪਣਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਰਸ਼ ਖਾਲਸਾ ਜੀ ਸੁਰਖਪ੍ਰਿਆ ਝੰਡੇ ਦਾ ਬਹਿਰੀਨ ਤੋਂ ਬਹੁਤ ਵੱਡਾ ਰੋਲ, ਬਹੁਤ ਬਹੁਤ ਧੰਨਵਾਦ।
ਮੈਂ ਜੀ ਜਥੇਦਾਰ ਸੁਲੱਖਣ ਸਿੰਘ ਸ਼ਾਹਕੋਟ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼ਾਹਕੋਟ।
ਔਰ ਨਾਲ ਉਹਨਾਂ ਦੇ ਰਾਜਾ ਉਸਤਾਦ ਦੀ ਕੈਨੇਡਾ ਕਾਲੀ ਸਿੰਘ ਕਿਸੀ ਯੂਕੇ, ਕਰਨ ਕਾਲੀਆ ਜੀ ਨਿਊਜ਼ੀਲੈਂਡ, ਬਿੰਦੂ ਹੇਪੀ ਜੀ ਨਿਊਜ਼ੀਲੈਂਡ ਤੋਂ, ਸ਼ਿੰਦਰ ਸਮਰਾ ਜੀ ਨਿਊਜ਼ੀਲੈਂਡ ਤੋਂ, ਗੋਪਾ ਖੈਰ ਜੀ ਸਾਡੇ ਨਿਊਜ਼ੀਲੈਂਡ ਵਾਲੇ ਭਰਾਵਾਂ ਦਾ ਵੀ ਬਹੁਤ
ਸੋ ਅੱਜ ਅਸੀਂ ਜਿਹੜਾ ਨਿਮਾਜੀਪੁਰ ਦਾ ਸਾਲਾਨਾ ਟੂਰਨਾਮੈਂਟ, ਇਹ 28ਵਾਂ ਟੂਰਨਾਮੈਂਟ ਆ। 28 ਸਾਲਾਂ ਤੋਂ ਅਸੀਂ ਲਗਾਤਾਰ ਇਹ ਟੂਰਨਾਮੈਂਟ ਕਰਵਾ ਰਹੇ ਹਾਂ।
ਠੀਕ ਹੈ, ਗੱਲ ਕਰੀਏ ਗ੍ਰਾਮ ਪੰਚਾਇਤ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ?
ਬਹੁਤ ਧੰਨਵਾਦ ਜੀ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਜ਼ਿਆਦਾ ਸਹਿਯੋਗ ਆ।
ਜਾ ਕੇ ਤਤਗੁਰੂ ਬਾਬਾ ਸਾਹਿਬ ਖਾਨ ਤੋਂ ਲਿਆ ਹੋਇਆ।
ਐਕਚੁਅਲੀ ਤਾਂ NRI ਭਰਾ ਜਿਹੜੇ ਆ, ਉਹਨਾਂ ਦੇ ਸਹਿਯੋਗ ਨਾਲ ਹੀ ਸਭ ਤੋਂ ਜ਼ਿਆਦਾ ਕੰਮ ਹੋ ਰਿਹਾ। ਬਾਕੀ ਨਗਰ ਪੰਚਾਇਤ, ਗੁਰਦੁਆਰਾ ਸਾਹਿਬ ਦੀ ਕਮੇਟੀ, ਸਾਰੇ ਸਹਿਯੋਗ ਕਰ ਰਹੇ ਆ।
ਠੀਕ ਹੈ, ਸੰਗਤਾਂ ਵੀ ਦੂਰੋਂ ਦੂਰੋਂ ਆ ਰਹੀਆਂ ਸ਼ੁਰੂ ਹੋ ਗਈਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਖਾਸ?
ਸਾਰਿਆਂ ਵਾਸਤੇ ਬਹਿਣ ਦਾ, ਖਾਣ ਪੀਣ ਦਾ, ਲੰਗਰ ਪਾਣੀ ਸਾਰਾ ਪ੍ਰਬੰਧ ਕੀਤਾ ਜੀ ਇੱਥੇ।
ਠੀਕ ਹੈ ਜੀ, NRI ਭਰਾ ਜਿਹੜੇ ਨਹੀਂ ਆ ਸਕੇ ਇੱਥੇ, ਉਹਨਾਂ ਨੂੰ ਆਪਣਾ ਸੰਦੇਸ਼ ਕੀ ਦੇਣਾ ਚਾਹੁੰਦੇ?
ਉਹਨਾਂ ਨੂੰ ਤੇ ਇਹ ਕਹਿਣਾ ਚਾਹੁੰਦੇ ਜੀ, ਜਦੋਂ ਤੁਸੀਂ ਮਾਇਆ ਸਾਨੂੰ ਦਿੰਦੇ ਆ ਤਾਂ ਆਇਆ ਵੀ ਜ਼ਰੂਰ ਕਰੋ, ਇੱਥੇ ਰੌਣਕ 'ਚ ਵਾਧਾ ਕਰਿਆ ਕਰੋ।
ਠੀਕ ਹੈ।
ਬਾਕੀ ਧੰਨਵਾਦ ਆ ਉਹਨਾਂ ਦਾ ਬਹੁਤ ਬਹੁਤ, ਫਿਰ ਵੀ ਆਪਣੀ ਕਿਰਤ ਕਮਾਈ ਚੋਂ ਜਿਹੜੇ ਹਿੱਸਾ ਪਾਉਂਦੇ ਆ। ਸੋ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਆ।
ਕਈ ਕਈ ਨੌਜਵਾਨ ਬੱਚੇ ਵੀ ਹੁਣ ਕਬੱਡੀ ਟੂਰਨਾਮੈਂਟ ਵਿੱਚ ਸ਼ਾਮਲ ਵੀ ਹੋ ਰਹੇ ਆ। ਹੋਰ ਨੌਜਵਾਨ ਬੱਚਿਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕਬੱਡੀ ਟੂਰਨਾਮੈਂਟ ਵਿੱਚ ਆਉਣਾ ਚਾਹੁੰਦੇ ਆ?
ਜਿਹੜੇ ਵੀ ਖੇਡਦੇ ਆ, ਪਹਿਲਾਂ ਤਾਂ ਪਲੇਅਰਾਂ ਦਾ ਧੰਨਵਾਦ ਆ, ਨਵੇਂ ਪਲੇਅਰ ਉੱਠਣੇ ਚਾਹੀਦੇ ਆ। ਤੇ ਜਿਹੜੇ ਖੇਡਦੇ ਆ ਉਹਨਾਂ ਦਾ ਧੰਨਵਾਦ ਆ, ਹਰ ਥਾਂ ਰੌਣਕ ਮੇਲਾ ਵਧਾਉਂਦੇ ਆ। ਬਾਕੀ ਕਬੱਡੀ ਕੋਚਜ ਆ, ਰੈਫਰੀ ਆ, ਸਾਰਿਆਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਕਿ ਮਿਹਨਤ ਕਰਦੇ ਆ, ਬੱਚਿਆਂ ਨੂੰ ਉੱਪਰ ਲਿਜਾਣ ਲਈ ਆਪਣਾ ਉਪਰਾਲਾ ਕਰਨ ਡਏ ਆ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਹਾਂਜੀ ਸਰ, ਕੀ ਨਾਂ ਜੀ ਆਪਣਾ?
ਬਖਸ਼ੀਸ਼ ਸਿੰਘ।
ਕੀ ਕਹਿਣਾ ਚਾਹੋਗੇ ਅੱਜ ਦੇ ਟੂਰਨਾਮੈਂਟ ਤੇ ਕਿੰਨੀ ਖੁਸ਼ੀ ਹੋਈ ਤੁਹਾਨੂੰ ਆ ਕੇ?
ਬਹੁਤ ਖੁਸ਼ੀ ਆ ਤੇ ਬਾਕੀ ਕਹਿਣਾ ਤਾਂ ਕੀ ਹੈ ਵੀ ਆਪਣੇ ਜਿੰਨੇ ਵੀ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਆਉਣਗੇ ਵੀ।
ਠੀਕ ਹੈ, ਬੱਚੇ ਵੀ ਦੂਰੋਂ ਦੂਰੋਂ ਆਏ ਟੂਰਨਾਮੈਂਟ ਵਿੱਚ ਭਾਗ ਲੈਣ ਵਾਸਤੇ, ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਬੱਚੇ ਪਲੇਅਰ ਸਾਰਿਆਂ ਦਾ, ਬੱਚੇ ਪਲੇਅਰ ਸਾਰਿਆਂ ਦਾ ਧੰਨਵਾਦ ਆ ਤੇ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਨ, ਵਧੀਆ ਚੰਗੇ ਬੰਨੇ ਲੱਗੇ ਆ।
ਠੀਕ ਹੈ।
ਹਾਂਜੀ, ਹਾਂ, ਸਰਦਾਰ ਦਰਸ਼ਨ ਸਿੰਘ ਚੰਦੀ।
ਅੱਜ ਦੇ ਕਬੱਡੀ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੋਗੇ?
ਟੂਰਨਾਮੈਂਟ ਜੀ ਬਹੁਤ ਕਈ ਸਾਲਾਂ ਤੋਂ ਚੱਲ ਰਿਹਾ, ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਆ ਬੰਦੇ ਜਿੰਨੇ ਕੁ ਹੈਗੇ, ਬਹੁਤ ਵਧੀਆ ਚੱਲ ਰਿਹਾ ਜੀ। ਤੇ ਨਸ਼ਿਆਂ ਤੋਂ ਰਹਿਤ ਬੱਚੇ ਹੋਣ, ਇਸ ਕਰਕੇ ਟੂਰਨਾਮੈਂਟ ਗੇਮਾਂ ਲਾਉਣ, ਇਹੀ ਸੰਦੇਸ਼ ਹੈ ਜੀ।